ਗੁਰੂ ਹਰਰਾਏ ਸਾਹਿਬ ਜੀ ਦੇ ਕਰਤਾਰਪੁਰ ਨਿਵਾਸ ਸਮੇਂ ਇੱਕ ਬ੍ਰਾਹਮਣ ਦਾ ਲੜਕਾ ਮਰ ਗਿਆ। ਲੜਕੇ ਦੇ ਮਾਤਾ-ਪਿਤਾ ਬਹੁਤ ਰੋਏ ਪਿੱਟੇ ਅਤੇ ਕਲਪੇ। ਉਹਨਾਂ ਦਾ ਇਹ ਇੱਕੋ ਇੱਕ ਪੁੱਤਰ ਸੀ, ਜਿਸ ਦਾ ਉਹਨਾਂ ਨੇ ਦਸਵੰਧ ਸੁੱਖਿਆ ਹੋਇਆ ਸੀ ਕਿ ਜਦ ਇਹ ਲੜਕਾ 14 ਸਾਲ ਦਾ ਹੋਵੇਗਾ ਤਾਂ ਗੁਰੂ ਜੀ ਨੂੰ ਦਸਵੰਧ ਦਿਆਂਗੇ। ਪਰ ਉਹ 12 ਸਾਲ ਦਾ ਹੀ ਹੋ ਕੇ ਮਰ ਗਿਆ। ਉਹਨਾਂ ਨੂੰ ਬਹੁਤ ਕਲਪਦਿਆਂ ਨੂੰ ਵੇਖ ਕੇ ਲੋਕਾਂ ਨੇ ਧੀਰਜ ਦਿੱਤੀ ਅਤੇ ਕਿਹਾ ਕਿ ਪਰਮੇਸ਼ਰ ਦਾ ਹੁਕਮ ਹੈ, ਇਸ ਦੀ ਆਯੂ ਹੀ ਉਸ ਨੇ ਇਤਨੀ ਲਿਖੀ ਸੀ। ਉਸ ਦਾ ਭਾਣਾ ਮੰਨ ਕੇ ਇਸ ਨੂੰ ਸਸਕਾਰ ਕਰਨ ਵਾਸਤੇ ਲੈ ਚਲੋ। ਪਰ ਬ੍ਰਾਹਮਣ ਬ੍ਰਾਹਮਣੀ ਨੇ ਕਿਹਾ, ਅਸਾਂ ਇਸ ਨੂੰ ਗੁਰੂ ਜੀ ਦੇ ਦਰ ਤੇ ਰੱਖ ਦੇਣਾ ਹੈ, ਸਸਕਾਰ ਨਹੀਂ ਕਰਨਾ। ਗੁਰੂ ਜੀ ਜਾਂ ਇਸ ਨੂੰ ਜਿੰਦਾ ਕਰਨਗੇ ਜਾਂ ਅਸੀਂ ਵੀ ਉੱਥੇ ਹੀ ਪ੍ਰਾਣ ਤਿਆਗ ਦਿਆਂਗੇ। ਇਸ ਤਰ੍ਹਾਂ ਆਖ ਕੇ ਉਹ ਆਪਣੇ ਮੁਰਦਾ ਲੜਕੇ ਨੂੰ ਚੁੱਕ ਕੇ ਗੁਰੂ ਜੀ ਦੇ ਦਰਬਾਰ ਲੈ ਆਏ। ਲੜਕੇ ਦੀ ਲੋਥ ਰੱਖ ਕੇ ਆਪ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਪਏ। ਸਿੱਖਾਂ ਨੇ ਸਾਰੀ ਗੱਲ ਉਹਨਾਂ ਤੋਂ ਸੁਣ ਕੇ ਗੁਰੂ ਜੀ ਨੂੰ ਦੱਸੀ। ਗੁਰੂ ਜੀ ਨੇ ਬ੍ਰਾਹਮਣ ਨੂੰ ਸੱਦ ਕੇ ਕਿਹਾ ਕਿ ਪਰਮੇਸ਼ਰ ਦਾ ਭਾਣਾ ਮੰਨ ਕੇ ਧੀਰਜ ਕਰਨੀ ਚਾਹੀਦੀ ਹੈ। ਇਸ ਦੀ ਉਮਰ ਇਤਨੀ ਹੀ ਲਿਖੀ ਸੀ। ਇਹ ਸਭ ਲੈਣੇ ਦੇਣੇ ਦੇ ਸੰਬੰਧ ਹਨ। ਰੋਣ ਪਿੱਟਣ ਨਾਲ ਕੁਝ ਨਹੀਂ ਬਣਦਾ। ਤੁਸੀਂ ਧੀਰਜ ਕਰੋ ਅਤੇ ਇਸ ਦਾ ਸਸਕਾਰ ਕਰ ਦਿਓ। ਪਰ ਬ੍ਰਾਹਮਣ ਤੇ ਬ੍ਰਾਹਮਣੀ ਲੜਕੇ ਦੀ ਲੋਥ ਰੱਖ ਕੇ ਉੱਥੇ ਹੀ ਬੈਠੇ ਰਹੇ। ਇਸ ਤਰ੍ਹਾਂ ਢਾਈ ਪਹਿਰ ਬੀਤ ਗਏ। ਗੁਰੂ ਜੀ ਦੇ ਪਿਛਲੇ ਪਹਿਰ ਦੇ ਦੀਵਾਨ ਦਾ ਸਮਾਂ ਹੋ ਗਿਆ। ਗੁਰੂ ਹਰਰਾਏ ਸਾਹਿਬ ਜੀ ਦੀਵਾਨ ਵਿੱਚ ਆ ਗਏ। ਦੀਵਾਨ ਵੀ ਗਹਿਮਾ ਗਹਿਮ ਭਰ ਗਿਆ। ਸਿੱਖ ਸੰਗਤ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਸਵੇਰ ਦੇ ਬ੍ਰਾਹਮਣ ਬ੍ਰਾਹਮਣੀ ਆਪਣੇ ਪੁੱਤਰ ਦੀ ਲੋਥ ਲੈ ਕੇ ਬੈਠੇ ਹੋਏ ਹਨ। ਕਹਿੰਦੇ ਹਨ ਕਿ ਜੇ ਗੁਰੂ ਜੀ ਸਾਡੇ ਪੁੱਤਰ ਨੂੰ ਜਿੰਦਾ ਕਰ ਦੇਣ ਜਾਂ ਸਾਡੇ ਪ੍ਰਾਣ ਲੈ ਲੈਣ। ਗੁਰੂ ਹਰਰਾਏ ਸਾਹਿਬ ਜੀ ਨੇ ਕਿਹਾ, ਸੰਗਤ ਦੀ ਕੀ ਮਰਜ਼ੀ ਹੈ? ਸਾਰੀ ਸੰਗਤ ਨੇ ਉੱਚੀ ਆਵਾਜ਼ ਨਾਲ ਕਿਹਾ, ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਘਰ ਕਿਸ ਚੀਜ਼ ਦੀ ਕਮੀ ਹੈ? ਆਪ ਭੰਨਣ ਘੜਨ ਸਮਰੱਥ ਹੋ। ਉਸ ਗਰੀਬ ਦਾ ਇਕਲੌਤਾ ਲੜਕਾ ਜਿੰਦਾ ਕਰ ਦਿਓ। ਗੁਰੂ ਜੀ ਨੇ ਕਿਹਾ, ਜੇਕਰ ਤੁਹਾਡੇ ਵਿੱਚੋਂ ਕੋਈ ਇੱਕ ਆਪਣੀ ਉਮਰ ਲੜਕੇ ਨੂੰ ਦੇਵੇ ਤਾਂ ਲੜਕਾ ਜਿੰਦਾ ਹੋ ਜਾਵੇਗਾ। ਗੁਰੂ ਜੀ ਦੇ ਬਚਨ ਸੁਣ ਕੇ ਸਭ ਨੇ ਨੀਵੀਆਂ ਪਾ ਲਈਆਂ। ਜਦ ਦੂਸਰੀ ਵਾਰ ਗੁਰੂ ਜੀ ਨੇ ਇਸੇ ਹੀ ਤਰ੍ਹਾਂ ਬਚਨ ਕੀਤਾ ਤਾਂ ਭਾਈ ਭਗਤੂ ਦਾ ਪੁੱਤਰ ਜੀਵਨ ਚੁੱਪ ਕਰਕੇ ਦੀਵਾਨ ਵਿੱਚੋਂ ਉੱਠ ਕੇ ਆਪਣੇ ਡੇਰੇ ਚਲਿਆ ਗਿਆ ਅਤੇ ਲੰਮੇ ਪੈ ਕੇ ਚਾਦਰ ਤਾਣ ਕੇ ਪ੍ਰਾਣ ਤਿਆਗ ਦਿੱਤੇ। ਇੱਧਰ ਬ੍ਰਾਹਮਣ ਦਾ ਪੁੱਤਰ ਜਿਉਂਦਾ ਹੋ ਉੱਠਿਆ। ਉਸ ਦੇ ਮਾਤਾ-ਪਿਤਾ ਬਹੁਤ ਪ੍ਰਸੰਨ ਹੋਏ। ਉਪਰੰਤ ਉਹਨਾਂ ਯਥਾ ਸ਼ਕਤ ਭੇਟਾਂ ਲੈ ਕੇ ਆਪਣੇ ਪੁੱਤਰ ਨੂੰ ਗੁਰੂ ਜੀ ਦੇ ਪਾਸ ਲਿਆ ਕੇ ਮੱਥਾ ਟਿਕਵਾਇਆ। ਉਧਰੋਂ ਜਦ ਭਾਈ ਜੀਵਨ ਦੇ ਡੇਰੇ ਤੋਂ ਇੱਕ ਸਿੱਖ ਨੇ ਆਣ ਕੇ ਦੱਸਿਆ, ਮਹਾਰਾਜ ਜੀ, ਭਾਈ ਜੀਵਨ ਸਰੀਰ ਤਿਆਗ ਗਏ ਹਨ, ਤਾਂ ਗੁਰੂ ਜੀ ਜੀਵਨ ਦੀ ਇਸ ਪਰ ਉਪਕਾਰੀ ਕਰਨੀ ਉੱਤੇ ਬਹੁਤ ਪ੍ਰਸੰਨ ਹੋਏ। ਜਦ ਗੁਰੂ ਜੀ ਨੂੰ ਜੀਵਨ ਦੀ ਸੰਗਤ ਦੇ ਇੱਕ ਸਿੱਖ ਨੇ ਦੱਸਿਆ ਕਿ ਜੀਵਨ ਦੀ ਇਸਤਰੀ ਨੂੰ ਬੱਚਾ ਪੈਦਾ ਹੋਣ ਵਾਲਾ ਹੈ, ਤਾਂ ਆਪ ਜੀ ਨੇ ਫਰਮਾਇਆ ਕਿ ਇਸ ਦੇ ਘਰ ਹੁਣ ਜਿਹੜਾ ਲੜਕਾ ਪੈਦਾ ਹੋਵੇਗਾ, ਉਸ ਦਾ ਨਾਮ ਸੰਤ ਦਾਸ ਰੱਖਣਾ। ਸੰਤ ਦਾਸ ਦੀ ਸੰਤਾਨ ਬਹੁਤ ਵਧੇ ਫੁੱਲੇਗੀ। ਜੀਵਨ ਦਾ ਨਿਵਾਸ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਹੋਵੇਗਾ। ਉਪਰੰਤ ਗੁਰੂ ਜੀ ਨੇ ਸੰਗਤ ਨੂੰ ਆਖ ਕੇ ਸ਼ਬਦ ਕੀਰਤਨ ਨਾਲ ਜੀਵਨ ਦਾ ਸਸਕਾਰ ਕਰਾਇਆ।